ਪਿਛਲੇ ਹਫ਼ਤੇ ਇੰਡੀਆ ਦੇ ਤਿੰਨ ਕੰਪਨੀਆਂ ਤੇ ਕਾਫੀ ਸੀਰੀਅਸ ਆਰੋਪ ਲੱਗੇ ਨੇ ਕਿ ਉਹ ਮਾਰਕੀਟ ਦੇ ਵਿੱਚ ਇਦਾਂ ਦੇ ਪ੍ਰੋਡਕਟ ਵੇਚ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਦੀ ਸਿਹਤ ਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ ਤੇ ਕਈ ਲੋਕਾਂ ਨੂੰ ਕੈਂਸਰ ਵੀ ਹੋ ਸਕਦਾ ਹੈ। ਇਹ ਕੰਪਨੀਆਂ ਨੇ MDH, Everest ਤੇ ਨੈਸਲੇ। ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ ਅੰਤਰਰਾਸ਼ਟਰੀ ਅਧਿਕਾਰੀਆਂ ਦੁਆਰਾ ਕੀਤੇ ਗਏ ਟੈਸਟਾਂ ਦੇ ਵਿੱਚ ਕਈ ਮਸਾਲਿਆਂ ਵਿੱਚ ਇਥੇਨੋਲ ਆਕਸਾਈਡ, ਕਾਰਸੀਨੋਜੈਨਿਕ ਮੰਨੇ ਜਾਣ ਵਾਲੇ ਕੀਟਨਾਸ਼ਕ ਦੀ ਮੌਜੂਦਗੀ ਦਾ ਪਤਾ ਲੱਗਾ।
Pesticide that has been found in these samples is ethylene oxide, which has been classified as a Group 1 carcinogen by the International Agency for Research on Cancer.
ਆਸਾਨ ਭਾਸ਼ਾ ਵਿੱਚ ਕਹਾਂ ਤੇ ਇੱਕ ਤਰ੍ਹਾਂ ਦੀ ਫਸਲਾਂ ਦੇ ਕੀੜੇ ਮਾਰਨ ਵਾਲੀ ਦਵਾਈ ਦੇ ਬਰਾਬਰ ਦੀ ਚੀਜ਼ ਮਸਾਲਿਆਂ ਦੇ ਵਿੱਚ ਮਿਲੀ ਹੈ, ਜਿਸ ਨਾਲ ਲੋਕਾਂ ਨੂੰ ਕੈਂਸਰ ਵੀ ਹੋ ਸਕਦਾ ਹੈ। ਦੂਜੇ ਪਾਸੇ ਨੈਸਲੇ ਵੱਲੋਂ ਬਣਾਏ ਜਾਣ ਵਾਲੇ ਬੱਚਿਆਂ ਦੇ ਇੰਸਟੈਂਟ ਫੂਡ ਦੇ ਵਿੱਚ ਐਡਡ ਸ਼ੂਗਰ ਦੀ ਮਾਤਰਾ ਬਹੁਤ ਜ਼ਿਆਦਾ ਮਿਲੀ ਹੈ। ਬਹੁਤ ਸਾਰੇ ਸੀਨੀਅਰ ਡਾਕਟਰ ਦਾ ਇਹ ਵੀ ਮੰਨਣਾ ਹੈ ਕਿ ਇੰਡੀਆ ਦੇ ਵਿੱਚ ਕੁਝ ਅਜਿਹੀਆਂ ਕੰਪਨੀਆਂ ਕਰਕੇ ਹੀ ਛੋਟੇ ਬੱਚਿਆਂ ਵਿੱਚ ਅੱਜਕੱਲ੍ਹ ਸ਼ੂਗਰ ਤੇ ਮੋਟਾਪੇ ਦੀ ਦਿੱਕਤ ਜ਼ਿਆਦਾ ਦੇਖੀ ਜਾ ਰਹੀ ਹੈ। ਚਿੰਤਾ ਦੀ ਗੱਲ ਇਹ ਵੀ ਹੈ ਕਿ ਇਹ ਬ੍ਰਾਂਡ ਕੋਈ ਛੋਟੇ ਬ੍ਰਾਂਡ ਨਹੀਂ ਨੇ ਜਿਨ੍ਹਾਂ ਨੂੰ ਕੁਝ ਹਜ਼ਾਰ ਲੋਕ ਹੀ ਖਰੀਦਦੇ ਹੋਣ, ਬਲਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਇਹਨਾਂ ਦੀ ਸੇਲ ਦੀ ਇਨਕਮ 2000 ਕਰੋੜ ਤੋਂ ਵੀ ਵੱਧ ਰਹੀ ਹੈ। ਹੈਰਾਨ ਕਰਨ ਵਾਲੀ ਗੱਲ ਇਹ ਵੀ ਹੈ ਕਿ ਜਦੋਂ ਨੈਸਲੇ ਦੇ ਸੇਰੇਲੈਕ ਵਰਗੇ ਪ੍ਰੋਡਕਟ UK ਜਾਂ USA ਦੇ ਵਿੱਚ ਵੇਚੇ ਜਾਂਦੇ ਨੇ ਤਾਂ ਉਹਨਾਂ ਵਿੱਚ ਕੋਈ ਵੀ ਐਡਡ ਸ਼ੂਗਰ ਨਹੀਂ ਹੁੰਦੀ।
नेस्ले के लिए भारत के नौनिहालों की जिंदगी और सेहत इतनी इंपॉर्टेंट नहीं है जितनी यूरोपीय देशों।
ਸਵਾਲ ਇੱਥੇ ਇਹ ਵੀ ਖੜਾ ਹੁੰਦਾ ਕਿ ਇੰਡੀਆ ਦੀ ਸਰਕਾਰ ਇਸ ਟਾਈਮ ਇੱਥੇ ਕੀ ਕਰ ਰਹੀ ਸੀ? ਫਸਾਈ ਵਰਗੀਆਂ ਵੱਡੀਆਂ ਵੱਡੀਆਂ ਅਥਾਰਟੀਆਂ ਇੱਥੇ ਕੀ ਕਰ ਰਹੀਆਂ ਸੀ? ਕਿ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਾ? ਇਹਨਾਂ ਨੂੰ ਤਾਂ ਕੀ ਪਤਾ ਲੱਗਣਾ ਸੀ? ਜੋ ਰਿਪੋਰਟਾਂ ਸਾਹਮਣੇ ਆਈਆਂ ਵੀ ਨੇ, ਉਹ ਨੈਸਲੇ ਦੀ ਆਈ ਹੈ ਸਵਿਟਜ਼ਰਲੈਂਡ ਤੋਂ ਤੇ MDH ਤੇ ਐਵਰੈਸਟ ਦੀ ਰਿਪੋਰਟ ਆਈ ਹੈ ਹਾਂਗਕਾਂਗ ਤੋਂ। ਇਹਨਾਂ ਰਿਪੋਰਟਾਂ ਨੇ MDH ਤੇ ਐਵਰੈਸਟ ਦੁਆਰਾ ਤਿਆਰ ਕੀਤੇ ਗਏ ਮਸਾਲਿਆਂ ਦੀ ਕੁਆਲਿਟੀ ਨੂੰ ਲੈ ਕੇ ਕਾਫੀ ਵੱਡੀ ਚਿੰਤਾ ਖੜੀ ਕਰ ਦਿੱਤੀ ਹੈ। ਅਮਰੀਕਾ ਨੇ ਤਾਂ MDH ਮਸਾਲਿਆਂ ਦੇ ਕਾਫੀ ਇੱਕ ਵੱਡੇ ਆਰਡਰ ਨੂੰ ਕੈਂਸਲ ਕਰ ਦਿੱਤਾ ਹੈ। ਦੂਜੇ ਪਾਸੇ ਹਾਂਗਕਾਂਗ ਨੇ ਵੀ MDH ਤੇ ਐਵਰੈਸਟ ਦੇ ਕੁਝ ਪ੍ਰੋਡਕਟ ਦੀ ਵਿਕਰੀ ਤੇ ਰੋਕ ਲਗਾ ਦਿੱਤੀ ਹੈ। ਭਾਰਤ ਦੇ ਮਸਾਲਾ board Food Safety Standard Authority of India ਨੇ ਹਾਂਗਕਾਂਗ ਤੋਂ ਰਿਪੋਰਟਾਂ ਦਾ ਡੇਟਾ ਮੰਗਵਾਇਆ ਹੈ ਤੇ MDH ਤੇ ਐਵਰੈਸਟ ਦੇ ਪਲਾਂਟਾਂ ਦਾ ਨਿਰੀਖਣ ਕਰਨਾ ਤੇਜ਼ੀ ਨਾਲ ਸ਼ੁਰੂ ਕਰ ਦਿੱਤਾ ਹੈ। ਮਸਾਲਿਆਂ ਵਿੱਚ ਇਥੇਨੋਲ ਆਕਸਾਈਡ ਦੀ ਵਰਤੋਂ ਕਰਨਾ ਲੋਕਾਂ ਦੀ ਸਿਹਤ ਨਾਲ ਬਹੁਤ ਵੱਡਾ ਖਿਲਵਾੜ ਕਰਨਾ ਹੈ, ਜਦਕਿ ਲੋਕਾਂ ਦੀ ਸਿਹਤ ਨੂੰ ਯਕੀਨੀ ਬਣਾਏ ਰੱਖਣ ਲਈ ਮਸਾਲੇ ਬਣਾਉਣ ਵਾਲੀਆਂ ਕੰਪਨੀਆਂ ਲਈ ਅੰਤਰਰਾਸ਼ਟਰੀ ਮਾਪਦੰਡਾਂ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੈ। ਕੈਂਸਰ ਦੇ ਖਤਰੇ ਲਈ ਅੰਤਰਰਾਸ਼ਟਰੀ ਏਜੰਸੀਆਂ ਦੁਆਰਾ ਇਥੇਨੋਲ ਆਕਸਾਈਡ ਨੂੰ ਗਰੁੱਪ 1 ਕਾਰਸੀਨੋਜਨ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ। ਇਸ ਨੂੰ ਸ਼੍ਰੇਣੀਬੱਧ ਕਰਨ ਦਾ ਸਿੱਧਾ ਜਿਹਾ ਮਤਲਬ ਇਹ ਹੈ ਕਿ ਇਹ ਕੋਈ ਸ਼ੱਕ ਨਹੀਂ ਹੈ ਕਿ ਇਸ ਨਾਲ ਕੈਂਸਰ ਹੁੰਦਾ ਹੈ, ਬਲਕਿ ਅੰਤਰਰਾਸ਼ਟਰੀ ਏਜੰਸੀ ਕੋਲ ਇਸ ਦੇ ਪ੍ਰੂਫ ਨੇ ਕਿ ਇਸ ਨਾਲ ਕੈਂਸਰ ਹੁੰਦਾ ਹੈ ਤੇ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਇਸ ਦੀ ਮੌਜੂਦਗੀ ਲੋਕਾਂ ਦੀ ਸਿਹਤ ਲਈ ਕਾਫੀ ਵੱਡਾ ਖਤਰਾ ਸਾਬਿਤ ਹੋ ਸਕਦੀ ਹੈ। ਹਾਂਗਕਾਂਗ ਤੇ ਸਿੰਗਾਪੁਰ ਦੀਆਂ ਰਿਪੋਰਟਾਂ ਆਉਣ ਤੋਂ ਬਾਅਦ ਮਾਲਦੀਵ ਨੇ ਵੀ MDH ਤੇ ਐਵਰੈਸਟ ਦੇ ਕਾਫੀ ਸਾਰੇ ਮਸਾਲਿਆਂ ਤੇ ਰੋਕ ਲਗਾ ਦਿੱਤੀ ਹੈ। ਤੇ ਮੇਰੀ ਵੀ ਲੋਕਾਂ ਨੂੰ ਇਹੀ ਸਲਾਹ ਹੈ ਕਿ ਜਿੰਨਾ ਚਿਰ ਇਹਨਾਂ ਪ੍ਰੋਡਕਟਾਂ ਦੇ ਉੱਪਰ ਕੋਈ ਸਪਸ਼ਟੀਕਰਨ ਨਹੀਂ ਆ ਜਾਂਦਾ ਜਾਂ ਕੋਈ ਫਾਈਨਲ ਰਿਪੋਰਟ ਨਹੀਂ ਆ ਜਾਂਦੀ, ਤੇ ਇਹਨਾਂ ਨੂੰ ਅਵੋਇਡ ਹੀ ਕੀਤਾ ਜਾਵੇ ਤੇ ਨਾਲ ਦੀ ਨਾਲ ਇੱਕ ਯਕੀਨੀ ਆਦਤ ਬਣਾਈ ਜਾਵੇ ਕਿ ਮਾਰਕੀਟ ਵਿੱਚੋਂ ਕੋਈ ਵੀ ਪ੍ਰੋਡਕਟ ਜਾਂ ਕੋਈ ਵੀ ਖਾਣ ਵਾਲੀ ਚੀਜ਼ ਜਾਂ ਕੋਈ ਵੀ ਪਾਉਣ ਵਾਲੀ ਚੀਜ਼ ਜਦੋਂ ਤੁਸੀਂ ਲੈਂਦੇ ਹੋ ਤਾਂ ਉਹਦੇ ਲੇਬਲ ਨੂੰ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਆਪਣੀ ਸਿਹਤ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਾਡੇ ਆਪਣੇ ਹੱਥ ਵਿੱਚ ਹੈ।